ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਮੋਗਾ ਵੱਲੋਂ ਚਲਾਏ ਗਏ ਕਿਸਾਨੀ ਸੂਚਨਾਵਾਂ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਣੇ ਨਾਲ ਜੁੜੇ ਹੋਏ ਨੇ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਪਰਮਪਾਲ ਜੀ, ਜੋ ਕਿ ਆਪਾਂ ਨੂੰ ਆਲੂਆਂ ਦੀ ਪਟਾਈ ਅਤੇ ਸਾਂਭ ਸੰਭਾਲ ਬਾਰੇ ਜਾਣਕਾਰੀ ਦੇਣਗੇ ਜੀ। ਡਾਕਟਰ ਸਾਹਿਬ, ਜਿਵੇਂ ਹੁਣ ਆਲੂਆਂ ਦੀ ਪਟਾਈ ਦਾ ਸਮਾਂ ਚੱਲ ਰਿਹਾ ਜੀ, ਕਿਸਾਨ ਵੀਰਾਂ ਨੂੰ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਪਊਗਾ ਤੇ ਕਿੰਨੇ ਦਿਨਾਂ ਤੋਂ ਪਟਾਈ ਹੋਊਗੀ ਜੀ, ਜਰਾ ਜਾਣਕਾਰੀ ਦਿਓ।
ਹਾਂਜੀ, ਦੇਖੋ ਜੀ, ਆਲੂਆਂ ਦੀ ਪਟਾਈ ਦੋ ਤਰੀਕਿਆਂ ਨਾਲ ਹੁੰਦੀ ਹੈ। ਇੱਕ ਹੁੰਦੀ ਹੈ ਕੱਚੀ ਪਟਾਈ, ਇੱਕ ਹੁੰਦੀ ਪੱਕੀ ਪਟਾਈ। ਜੇ ਆਪਾਂ ਕੱਚੀ ਪਟਾਈ ਦੀ ਗੱਲ ਕਰੀਏ ਤਾਂ ਇਹ ਆਪਾਂ ਆਲੂ ਦੀ ਫਸਲ ਦੇ ਜਿਹੜਾ ਪੂਰਾ ਸਮਾਂ ਲੈਣ ਤੋਂ ਪਹਿਲਾਂ ਹੀ ਪਟਾਈ ਕਰ ਲੈਂਦੇ ਆ, ਜਿਹੜੀ ਕਿ ਆਪਣੇ ਮਾਰਕੀਟ ਦੇ ਰੇਟ ਤੇ ਡਿਪੈਂਡ ਕਰਦੀ ਹੈ। ਉਹ ਤਕਰੀਬਨ 75-80 ਦਿਨ ਤੱਕ ਹੋ ਜਾਂਦੀ ਹੈ। ਤੇ ਜਿਹੜੀ ਪੱਕੀ ਪਟਾਈ ਹੁੰਦੀ ਹੈ, ਇਹਦੇ ਵਿੱਚ ਆਪਾਂ ਇੱਕ ਬੀਜ ਵਾਸਤੇ ਜਿਹੜਾ ਆਲੂ ਰੱਖਣਾ ਹੁੰਦਾ ਤੇ ਦੂਸਰਾ ਜਿਹੜਾ ਆਪਾਂ ਰਾਸ਼ਨ ਦੇ ਤੌਰ ਤੇ ਵਰਤਣਾ। ਜੇ ਆਪਾਂ ਬੀਜ ਵਾਲੇ ਆਲੂ ਦੀ ਗੱਲ ਕਰੀਏ ਤਾਂ ਉਹ ਆਪਾਂ ਨੂੰ ਦਰਮਿਆਨਾ ਸਾਈਜ਼ ਦੀ ਲੋੜ ਹੁੰਦੀ ਹੈ, ਯਾਨੀ ਕਿ ਆਲੂ ਦਾ ਸਾਈਜ਼ 25 ਤੋਂ 50 ਗ੍ਰਾਮ ਹੋਵੇ। ਉਹ ਆਪਾਂ ਤਕਰੀਬਨ 85-90 ਦਿਨ ਤੱਕ ਕਰ ਲੈਂਦੇ ਆ। ਤੇ ਜਿਹੜੀ ਆਪਾਂ ਰਾਸ਼ਨ ਵਾਲੇ ਆਲੂ ਦੀ ਗੱਲ ਕਰੀਏ, ਉਹ ਆਪਾਂ ਪਟਾਈ ਸ਼ੁਰੂ ਕਰਦੇ ਆ ਤਕਰੀਬਨ 110-15 ਦਿਨ ਤੇ। ਜੇਕਰ ਆਪਾਂ ਕੱਚੀ ਪਟਾਈ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਜ਼ਿਆਦਾ ਖਾਸ ਧਿਆਨ ਰੱਖਣ ਦੀ ਲੋੜ ਨਹੀਂ, ਆਪਾਂ ਸਿੱਧਾ ਆਲੂ ਪੱਟਦੇ ਹਾਂ ਤੇ ਮੰਡੀ ਲੈ ਜਾਂਦੇ ਹਾਂ। ਜੇ ਹੁਣ ਆਪਾਂ ਗੱਲ ਕਰੀਏ ਪੱਕੀ ਪਟਾਈ ਦੀ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਮੇਨ ਕੰਮ ਹੁੰਦਾ ਵੀ ਆਪਾਂ ਵੇਲਾਂ ਸੁਕਾਉਣੀਆਂ। ਵੇਲਾਂ ਸੁਕਾਉਣ ਦੇ ਦੋ ਤਰੀਕੇ ਆ, ਇੱਕ ਤਾਂ ਆਪਾਂ ਨਦੀਨਾਸ਼ਕ ਦੀ ਮਦਦ ਨਾਲ ਸਪਰੇਅ ਕਰਕੇ ਜਾਂ ਆਪਾਂ ਲੇਬਰ ਤੋਂ ਹੱਥੀਂ ਵਢਾ ਕੇ ਸੁਕਾ ਸਕਦੇ ਹਾਂ। ਕੋਸ਼ਿਸ਼ ਤਾਂ ਇਹ ਕਰੀਏ ਕਿ ਆਪਾਂ ਜਿਹੜੀਆਂ ਆਲੂ ਦੀਆਂ ਵੇਲਾਂ, ਇਹਨੂੰ ਆਪਾਂ ਜੇ ਆਪਣੇ ਕੋਲ ਲੇਬਰ ਦੀ ਕੋਈ ਘਾਟ ਨਹੀਂ ਤਾਂ ਆਪਾਂ ਲੇਬਰ ਤੋਂ ਹੀ ਵਢਾਈਏ, ਤਾਂ ਜ਼ਹਿਰਾਂ ਤੇ ਨਿਰਭਰਤਾ ਘਟਾਈਏ, ਜਿਹੜੀਆਂ ਕਿ ਆਪਣੇ ਮਨੁੱਖੀ ਸਿਹਤ ਲਈ ਅਤੇ ਵਾਤਾਵਰਨ ਲਈ ਹਾਨੀਕਾਰਕ ਨੇ। ਵੇਲਾਂ ਸੁਕਾਉਣ ਜਾਂ ਕੱਟਣ ਤੋਂ ਬਾਅਦ ਚ ਆਲੂ ਨੂੰ ਤਕਰੀਬਨ 15 ਦਿਨ ਤੱਕ ਖੇਤ ਦੇ ਵਿੱਚ ਉਸੇ ਤਰ੍ਹਾਂ ਹੀ ਪਏ ਰਹਿਣ ਦਿਓ, ਤਾਂ ਜੋ ਆਲੂ ਦੀ ਪ੍ਰੋਪਰ ਕਿਉਰਿੰਗ ਹੋ ਜਾਏ, ਯਾਨੀ ਕਿ ਆਪਣਾ ਛਿਲਕਾ ਪੂਰੀ ਤਰ੍ਹਾਂ ਡਿਵੈਲਪ ਹੋ ਜਾਏ ਆਲੂ ਦਾ।
ਤੁਸੀਂ ਕਿਸਾਨ ਵੀਰਾਂ ਨੂੰ ਆਲੂਆਂ ਦੀ ਪਟਾਈ ਬਾਰੇ ਜਾਣਕਾਰੀ ਦਿੱਤੀ। ਆਲੂਆਂ ਦੀ ਪਟਾਈ ਤੋਂ ਬਾਅਦ ਗੱਲ ਆ ਜਾਂਦੀ ਹੈ ਜੀ ਸਾਂਭ ਸੰਭਾਲ ਦੀ।
ਹਾਂਜੀ।
ਜੇ ਆਪਾਂ ਖੇਤ 'ਚ ਆਲੂਆਂ ਦੀ ਸਾਂਭ ਸੰਭਾਲ ਕਰੀਏ, ਜਿਵੇਂ ਆਲੂ ਪੱਟਣ ਤੋਂ ਲੈ ਕੇ ਵੇਚਣ ਤੱਕ ਦੀ ਜਿਹੜੀ ਸਾਂਭ ਸੰਭਾਲ ਕਿਸਾਨ ਕਰੂਗਾ ਜੀ, ਉਹਦੇ 'ਚ ਕਿਹੜੀਆਂ ਗੱਲਾਂ ਧਿਆਨ ਰੱਖਣ ਯੋਗ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਆਲੂ ਪੱਟ ਲਿਆ, ਆਪਣਾ ਬੋਰੀਆਂ ਦੇ ਵਿੱਚ ਭਰ ਲਿਆ, ਪਹਿਲਾਂ ਤਾਂ ਆਪਾਂ ਬੋਰੀਆਂ ਦੇ ਮੂੰਹ ਢੱਕਣੇ ਆ ਤੇ ਖੇਤ ਦੇ ਵਿੱਚ ਇੱਕ ਜਗ੍ਹਾ ਕੋਈ 5-6 ਫੁੱਟ ਤੱਕ ਢੇਰ ਲਗਾਉਣਾ ਹੈ। ਆਲੂਆਂ ਦਾ ਖੇਤ ਦੇ ਵਿੱਚ ਢੇਰ ਲਗਾਉਣ ਸਮੇਂ ਆਪਾਂ ਨੂੰ ਇੱਕ ਤਾਂ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਢੇਰ ਤੇ ਸਿੱਧੀ ਧੁੱਪ ਨਾ ਪਵੇ, ਜਾਂ ਤਾਂ ਉਹ ਛਾਂਦਾਰ ਜਗ੍ਹਾ ਤੇ ਢੇਰ ਲਗਾਓ ਤੇ ਜਾਂ ਉਹਨੂੰ ਪਰਾਲੀ ਦੇ ਨਾਲ ਢੱਕ ਦਿਓ। ਇਸ ਦੇ ਆਪਣੇ ਨਾਲ ਦੋ ਮਕਸਦ ਹੁੰਦੇ, ਇੱਕ ਤਾਂ ਜੇ ਆਪਣੇ ਆਲੂਆਂ ਦੇ ਉੱਤੇ ਸਿੱਧੀ ਧੁੱਪ ਪੈਂਦੀ ਹੈ ਤਾਂ ਉੱਥੇ ਗਲਣ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ, ਤੇ ਦੂਸਰਾ ਸਿੱਧੀ ਧੁੱਪ ਪੈਣ ਨਾਲ ਇੱਕ ਹਰੇ ਰੰਗ ਦੀ ਪਿਗਮੈਂਟ ਬਣਨ ਲੱਗ ਜਾਂਦੀ ਹੈ ਆਲੂਆਂ ਦੇ ਵਿੱਚ, ਜਿਹਨੂੰ ਆਪਾਂ ਸੋਲਨਿਨ ਕਹਿੰਦੇ ਆ, ਜਿਹੜੀ ਕਿ ਮਨੁੱਖੀ ਸਿਹਤ ਲਈ ਬਹੁਤ ਹਾਨੀਕਾਰਕ ਹੈ।
ਡਾਕਟਰ ਸਾਹਿਬ, ਇਹ ਤਾਂ ਹੋ ਗਈ ਜੀ ਆਲੂ ਦੀ ਪਟਾਈ ਤੇ ਛਾਂਟੀ ਦੀ ਗੱਲ।
ਜ਼ਿਆਦਾਤਰ ਕਿਸਾਨ ਵੀਰ ਆਲੂ ਨੂੰ ਸਟੋਰ ਕਰਨ ਦੇ ਇੱਛੁਕ ਹੁੰਦੇ ਹਨ ਜੀ, ਉਹਨਾਂ ਬਾਰੇ ਧਿਆਨ ਦੇਣ ਯੋਗ ਗੱਲਾਂ ਕਿਹੜੀਆਂ ਨੇ, ਜਰਾ ਜਾਣਕਾਰੀ ਦਿਓ।
ਦੇਖੋ, ਸਟੋਰੇਜ ਦੇ ਦੌਰਾਨ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਆਪਾਂ ਜਿਹੜਾ ਆਲੂ ਸਟੋਰ ਕਰ ਰਹੇ ਹਾਂ, ਉਹ ਆਪਾਂ ਬੀਜ ਦੇ ਮੰਤਵ ਲਈ ਸਟੋਰ ਕਰ ਰਹੇ ਹਾਂ ਤੇ ਜਾਂ ਖਾਣ ਵਾਲੇ ਆਲੂ, ਜਿਹੜੇ ਆਪਾਂ ਰਾਸ਼ਨ ਆਲੂ ਕਹਿੰਦੇ, ਉਹਦੇ ਲਈ ਸਟੋਰ ਕਰ ਦਿੰਦੇ ਹਾਂ। ਕੋਲਡ ਸਟੋਰ ਦੇ ਵਿੱਚ ਦੋ ਤਰ੍ਹਾਂ ਦੇ ਚੈਂਬਰ ਹੁੰਦੇ ਆ, ਇੱਕ ਹੁੰਦਾ ਸਵੀਟ ਚੈਂਬਰ, ਇੱਕ ਹੁੰਦਾ ਸ਼ੂਗਰ ਫ੍ਰੀ ਚੈਂਬਰ। ਜਿਹੜਾ ਆਪਾਂ ਬੀਜ ਵਾਲਾ ਆਲੂ ਹੁੰਦਾ, ਉਹਨੂੰ ਹਮੇਸ਼ਾ ਆਪਾਂ ਸਵੀਟ ਚੈਂਬਰ ਦੇ ਵਿੱਚ ਸਟੋਰ ਕਰਦੇ ਹਾਂ ਤਾਂ ਜੋ ਆਪਣੇ ਕੋਈ ਜਰਮੀਨੇਸ਼ਨ ਦੀ ਦਿੱਕਤ ਨਾ ਆਵੇ। ਜਿਹੜਾ ਆਪਣਾ ਖਾਣ ਵਾਲਾ ਆਲੂ ਹੁੰਦਾ, ਉਹਨੂੰ ਆਪਾਂ ਚਾਹੇ ਸਵੀਟ ਚੈਂਬਰ ਦੇ ਵਿੱਚ ਸਟੋਰ ਕਰ ਲਈਏ, ਚਾਹੇ ਸ਼ੂਗਰ ਫ੍ਰੀ ਚੈਂਬਰ ਦੇ ਵਿੱਚ ਸਟੋਰ ਕਰ ਲਈਏ। ਸ਼ੂਗਰ ਫ੍ਰੀ ਚੈਂਬਰ ਦੇ ਵਿੱਚ ਸਟੋਰ ਕਰਨ ਦਾ ਆਪਣਾ ਮੰਤਵ ਹੁੰਦਾ ਕਿ ਤਾਂ ਕਿ ਉਹਦੀ ਜਰਮੀਨੇਸ਼ਨ ਨੂੰ ਰੋਕਣਾ। ਤੇ ਇਹਦੀ ਸਟੋਰੇਜ ਦੇ ਦੌਰਾਨ ਇੱਕ ਇਸ ਚੀਜ਼ ਦਾ ਧਿਆਨ ਰੱਖਣਾ, ਜਿਹੜਾ ਆਪਾਂ ਪੈਕਿੰਗ ਮਟੀਰੀਅਲ, ਆਪਣਾ ਜਿਹੜੇ ਬੈਗ ਯੂਜ਼ ਕਰਨੇ ਆ, ਸ਼ੂਗਰ ਫ੍ਰੀ ਚੈਂਬਰ ਦੇ ਵਿੱਚ ਹਮੇਸ਼ਾ ਪਲਾਸਟਿਕ ਵਾਲੇ ਬੈਗ, ਜਿਹਨੂੰ ਆਪਾਂ ਲੀਨੋ ਬੈਗ ਕਹਿੰਦੇ ਆ, ਉਹਨਾਂ ਦੀ ਵਰਤੋਂ ਕਰਨੀ ਹੈ। ਜਿਹੜੇ ਸਵੀਟ ਚੈਂਬਰ ਦੇ ਵਿੱਚ ਜਿੱਥੇ ਆਪਾਂ ਬੀਜ ਵਾਲਾ ਆਲੂ ਰੱਖਿਆ ਜਾਂ ਖਾਣ ਵਾਲਾ ਆਲੂ ਰੱਖਦੇ ਆ, ਉੱਥੇ ਆਪਾਂ ਚਾਹੇ ਬਾਰਦਾਨੇ ਵਾਲੀ ਬੈਗ ਯੂਜ਼ ਕਰ ਸਕਦੇ ਹਾਂ ਤੇ ਜਾਂ ਆਪਾਂ ਪਲਾਸਟਿਕ ਵਾਲੇ ਲੀਨੋ ਬੈਗ ਯੂਜ਼ ਕਰ ਸਕਦੇ ਹਾਂ।
ਡਾਕਟਰ ਸਾਹਿਬ, ਸਾਨੂੰ ਆਲੂਆਂ ਦੀ ਪਟਾਈ ਅਤੇ ਸਾਂਭ ਸੰਭਾਲ ਬਾਰੇ ਜਾਣਕਾਰੀ ਦੇਣ ਲਈ ਬਹੁਤ-ਬਹੁਤ ਧੰਨਵਾਦ ਜੀ। ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਖੇਤੀ ਸੰਬੰਧੀ ਜਾਣਕਾਰੀ ਲਈ ਸਾਡੇ YouTube channel ਕਿਸਾਨੀ ਸੂਚਨਾਵਾਂ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਤਾਂ ਕਿ ਵੱਧ ਤੋਂ ਵੱਧ ਕਿਸਾਨ ਇਸ ਦਾ ਲਾਭ ਉਠਾ ਸਕਣ ਜੀ। ਧੰਨਵਾਦ।